ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ ਅੱਠ ਸੌ ਤਰਤਾਲੀ ਤੋਂ ਲੈ ਕੇ ਅੱਠ ਸੌ ਪੰਤਾਲੀ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪਹਿਲਾ। ਮੈਂ ਮਨ ਚਾਉ ਘਣਾ ਸਾਚ ਵਿਗਾਸੀ RAM, ਮੋਹੀ ਪ੍ਰੇਮ ਪ੍ਰੇ ਪ੍ਰਭ ਅਬਿਨਾਸੀ RAM। ਅਵਗਤੋ ਹਰ ਨਾਥ ਨਾਥੈ ਤਿਸੈ ਭਾਵੈ ਸੋ ਥੀਐ। ਕਿਰਪਾਲ ਸਦਾ ਦਿਆਲ ਦਾਤਾ ਜੀਆਂ ਅੰਦਰ ਤੂੰ ਜੀਐ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਇਸਤਰੀ ਕਹਿ ਰਹੀ ਹੈ ਕਿ ਮੇਰੇ ਮਨ ਦੇ ਵਿੱਚ ਪਰਮੇਸ਼ਰ ਦੀ ਦਰਸ਼ਨ ਕਰਨ ਦੇ ਲਈ ਬੜੀ ਤਾਂਘ ਹੈ, ਤੇ ਜਦੋਂ ਦਾ ਸੱਚਾ ਨਾਮ ਮੇਰੇ ਹਿਰਦੇ ਵਿੱਚ ਟਿਕਿਆ, ਮੇਰਾ ਹਿਰਦਾ ਕੌਲ ਖਿੜ ਗਿਆ। ਮੈਨੂੰ ਪ੍ਰੇਮ ਨੇ, ਪਰਮੇਸ਼ਰ ਦੇ ਨੇ ਬੜੀ ਖਿੱਚ ਪਾਈ ਹੋਈ ਹੈ। ਉਹ ਪਰਮੇਸ਼ਰ ਜੋ ਅਬਿਨਾਸੀ ਹੈ, ਸਦਾ ਦੇ ਰਹਿਣ ਵਾਲਾ ਹੈ, ਅਦ੍ਰਿਸ਼ਟ ਪਰਮੇਸ਼ਰ ਸਾਰੇ ਨਾਥਾਂ ਦਾ ਨਾਥ ਹੈ। ਸੰਸਾਰ ਵਿੱਚ ਉਹੀ ਹੁੰਦਾ ਜੋ ਉਸ ਨੂੰ ਭਾਉਂਦਾ ਹੈ। ਉਹ ਕਿਰਪਾਲੂ ਹੈ, ਸਦਾ ਦਿਆਲੂ ਹੈ, ਦਾਤਾ ਹੈ ਤੇ ਸਾਡੇ ਅੰਦਰ ਉਸ ਦੀ ਜਿੰਦ ਹੈ। ਮੈਂ ਅਵਰ ਗਿਆਨ ਨ ਧਿਆਨ ਪੂਜਾ, ਹਰ ਨਾਮ ਅੰਤਰ ਵਸ ਰਹੇ। ਭੇਖ ਪਵਨੀ ਹਠ ਨ ਜਾਣਾ, ਨਾਨਕਾ ਸਚ ਗਹਿ ਰਹੇ। ਕਹਿੰਦੇ ਨਾਮ ਤੋਂ ਬਿਨਾਂ ਹੋਰ ਮੈਨੂੰ ਕੋਈ ਗਿਆਨ, ਧਿਆਨ, ਪੂਜਾ, ਹੋਰ ਕਿਸੇ ਚੀਜ਼ ਦੀ ਸੂਝ ਨਹੀਂ। ਮੇਰੇ ਅੰਦਰ ਪਰਮੇਸ਼ਰ ਦਾ ਨਾਮ ਵਸ ਰਿਹਾ ਹੈ। ਮੈਂ ਹੋਰ ਕੋਈ ਭੇਖਾਂ ਵਿੱਚ, ਸੰਸਾਰ ਦੇ ਰਟਨਾਂ ਦੇ ਵਿੱਚ, ਕਿਸੇ ਹਠ ਕਰਨ ਦੇ ਵਿੱਚ ਨਹੀਂ ਵਿਸ਼ਵਾਸ ਕਰਦਾ। ਮੇਰੇ ਅੰਦਰ ਉਸ ਪਰਮੇਸ਼ਰ ਦਾ ਸੱਚਾ ਨਾਮ ਵਸ ਰਿਹਾ ਹੈ ਜੋ ਸਭ ਤੋਂ ਉੱਪਰ ਹੈ। ਭਿੰਨੜੀ ਰੈਣ ਭਲੀ ਦਿਨਸ ਸੁਹਾਏ RAM, ਨਿਜ ਘਰ ਸੂਤੜੀਏ ਪਿਰਮ ਜਗਾਏ RAM। ਕਹਿੰਦੇ ਜਿਹੜੀ ਜੀਵ ਇਸਤਰੀ ਦੇ ਹਿਰਦੇ ਵਿੱਚ ਨਾਮ ਵਸਦਾ, ਉਹਦੇ ਲਈ ਦਿਨ ਰਾਤ ਜ਼ਿੰਦਗੀ ਦੇ ਸਾਰਾ ਸਮਾਂ ਬੜਾ ਸੁਹਾਵਣਾ ਹੈ। ਕਹਿੰਦੇ ਹੇ ਆਪਣੇ ਹਿਰਦੇ ਘਰ ਵਿੱਚ ਮਾਇਆ ਵੱਲੋਂ ਸੁੱਤੀਏ ਜੀਵ ਇਸਤਰੀਏ, ਤੈਨੂੰ ਪਰਮੇਸ਼ਰ ਜਗਾ ਰਹੇ ਨੇ, ਆਪਣੇ ਨਾਮ ਦਾ ਹੋਕਾ ਦੇ ਰਹੇ ਨੇ। ਨਵ ਹਾਨ ਨਵ ਧਨ ਸ਼ਬਦ ਜਾਗੀ, ਆਪਣੇ ਭਿਰ ਪਾਣੀਆਂ। ਤਜ ਕੂੜ ਕਪਟ ਸੁਭਾਉ ਦੂਜਾ, ਚਾਕਰੀ ਲੋਕਾਣੀਆਂ।
ਜਿਹੜੀ ਜੀਵ ਇਸਤਰੀ ਕਹਿੰਦੇ ਗੁਰੂ ਦੇ ਸ਼ਬਦ ਰਾਹੀਂ ਜਾਗ ਗਈ, ਉਹ ਪਰਮੇਸ਼ਰ ਨੂੰ ਪਿਆਰੀ ਲੱਗਦੀ ਆ। ਉਹਨੇ ਆਪਣੇ ਅੰਦਰੋਂ ਮਾਇਆ ਦਾ ਮੋਹ, ਕੂੜ, ਕਪਟ, ਦੂਜਾ ਸੁਭਾਅ ਖਤਮ ਕਰ ਦਿੱਤਾ ਤੇ ਲੋਕਾਂ ਦੀ ਚਾਕਰੀ ਕਰਨੀ ਖਤਮ ਕਰ ਦਿੱਤੀ। ਉਹਨਾਂ ਨੂੰ ਲੋਕਾਂ ਦੀ ਮੁਥਾਜੀ ਨਹੀਂ ਰਹਿੰਦੀ, ਜੋ ਪਰਮੇਸ਼ਰ ਦੇ ਮੁਥਾਜ ਹੋ ਜਾਂਦੇ ਨੇ। ਮੈਂ ਨਾਮ ਹਰ ਕਾ ਹਾਰ ਕੰਠੇ, ਸਾਚ ਸ਼ਬਦ ਨਿਸਾਣਿਆ, ਕਰ ਜੋੜ ਨਾਨਕ ਸਾਚ ਮੰਗੈ, ਨਦਰ ਕਰ ਤੁਧ ਭਾਣਿਆ। ਕਹਿੰਦੇ ਮੈਂ ਪਰਮੇਸ਼ਰ ਦੇ ਸੱਚੇ ਦੇ ਨਾਮ ਨੂੰ ਆਪਣੇ ਗਲ ਦਾ ਹਾਰ ਬਣਾ ਲਿਆ। ਜਿਸ ਤਰ੍ਹਾਂ ਗਲ ਦਾ ਹਾਰ ਸਦਾ ਨਾਲ ਰਹਿੰਦਾ, ਇਸ ਤਰ੍ਹਾਂ ਹੀ ਉਹਦਾ ਨਾਮ ਮੇਰੇ ਨਾਲ ਸਦਾ ਰਹਿੰਦਾ। ਉਸ ਸੱਚੇ ਦੇ ਸ਼ਬਦ ਦਾ ਨਿਸ਼ਾਨ ਮੈਨੂੰ ਮਿਲ ਗਿਆ, ਜਿਸ ਤਰ੍ਹਾਂ ਕਹਿੰਦੇ ਨੇ ਰਾਹਦਾਰੀ ਮਿਲ ਗਈ। ਹੱਥ ਜੋੜ ਕੇ ਨਾਨਕ ਜੀ ਕਹਿੰਦੇ ਮੈਂ ਪਰਮੇਸ਼ਰ ਤੋਂ ਉਹਦੇ ਨਾਮ ਦੀ ਦਾਤ ਮੰਗਦਾ ਕਿ ਹੇ ਪਰਮੇਸ਼ਰ ਜੀ, ਜਿਵੇਂ ਤੇਰੀ ਰਜ਼ਾ, ਮੈਨੂੰ ਆਪਣੇ ਨਾਮ ਦੀ ਦਾਤ ਦੇ ਦਿਓ ਮਿਹਰ ਕਰਕੇ। ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ, ਜਿਨ ਸੁਣ ਮੰਨੜੀਏ ਅਕਥ ਕਹਾਣੀ ਰਾਮ। ਅਕਥ ਕਹਾਣੀ ਪਦ ਨਿਰਵਾਣੀ, ਕੋ ਵਿਰਲਾ ਗੁਰਮੁਖ ਬੂਝੈ। ਉਹ ਸ਼ਬਦ ਸਮਾਏ ਆਪ ਗਵਾਏ, ਤ੍ਰਿਭਵਨ ਸੋਝੀ ਸੂਝੈ। ਵਾਹਿਗੁਰੂ ਜੀ। ਹੇ ਕਹਿੰਦੇ ਸੋਹਣੇ ਨੇਤਰਾਂ ਵਾਲੀਏ ਜੀਵ ਇਸਤਰੀਏ, ਜਾਗ ਕਹਿੰਦੇ ਮਾਇਆ ਦੀ ਨੀਂਦ ਤੋਂ, ਗੁਰਬਾਣੀ ਤੈਨੂੰ ਬੋਲ ਕੇ ਜਗਾ ਰਹੀ ਆ। ਕਹਿੰਦੇ ਜਿਸ ਨੇ ਗੁਰਬਾਣੀ ਦੀ ਸਮਝ ਕੀਤੀ, ਜਿਨ ਸੁਣ ਮੰਨੇੜੀ ਅਕਥ ਕਹਾਣੀ ਰਾਮ, ਜਿਨ੍ਹਾਂ ਨੇ ਗੁਰਬਾਣੀ ਕੋਲੋਂ ਪਰਮੇਸ਼ਰ ਦੀ ਅਕਥ ਕਹਾਣੀ ਸੁਣੀ ਤੇ ਮੰਨੀ, ਉਹਨਾਂ ਨੇ ਕਹਿੰਦੇ ਨਿਰਵਾਣ ਪਦ ਪਾ ਲਿਆ। ਪਰ ਇਹ ਅਵਸਥਾ ਕੋਈ ਗੁਰੂ ਦੇ ਸਨਮੁਖ ਰਹਿ ਕੇ ਕੋਈ ਵਿਰਲਾ ਹੀ ਪਾਉਂਦਾ, ਕੋਈ ਗਿਰ ਕੋਈ ਵਿਰਲਾ ਹੀ ਇਸ ਨੂੰ ਬੁੱਝਦਾ ਹੈ ਜੀਵਨ ਦੀ ਕਥਾ ਨੂੰ। ਉਹ ਸ਼ਬਦ ਸਮਾਏ, ਉਹ ਹਮੇਸ਼ਾ ਸ਼ਬਦ ਵਿੱਚ ਸਮਾਏ ਰਹਿੰਦੇ ਨੇ, ਲੀਨ ਹੋਏ ਰਹਿੰਦੇ ਨੇ, ਆਪਾ ਗਵਾ ਲੈਂਦੇ ਨੇ, ਤਿੰਨਾਂ ਭਵਨਾਂ ਦੀ ਉਹਨਾਂ ਨੂੰ ਸੂਝ ਹੋ ਜਾਂਦੀ ਹੈ। ਰਹੇ ਅਤੀਤ ਅਪਰੰਪਰ ਰਾਤਾ, ਸਾਚ ਮਨ ਗੁਣ ਸਾਰਿਆ। ਉਹ ਪੂਰ ਰਿਹਾ ਸਰਬ ਠਾਈ, ਨਾਨਕਾ ਉਰ ਧਾਰਿਆ।
ਜਿਹੜੇ ਜੀਵ ਕਹਿੰਦੇ ਫਿਰ ਨਿਰਲੇਪ ਰਹਿੰਦੇ ਨੇ, ਉਸ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ, ਉਹ ਉਸ ਸੱਚੇ ਦੇ ਗੁਣ ਆਪਣੇ ਅੰਦਰ ਇਕੱਠੇ ਕਰਦੇ ਨੇ। ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਨਾਨਕ ਜੀ ਕਹਿੰਦੇ ਉਹ ਜੀਵ ਜਿਹੜੇ ਉਹਦੇ ਨਾਮ ਰੰਗ ਵਿੱਚ ਰੰਗੇ ਨੇ, ਉਹਨੂੰ ਸਦਾ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ। ਮਹਿਲ ਬੁਲਾਇੜੀਏ ਭਗਤ ਸਨੇਹੀ RAM, ਗੁਰਮਤਿ ਮਨ ਰਹਿਸੀ ਸੀਜਸ ਦੇਹੀ RAM। ਕਹਿੰਦੇ ਉਹ ਪਰਮੇਸ਼ਰ ਭਗਤਾਂ ਨੂੰ, ਭਗਤੀ ਨੂੰ ਪ੍ਰੇਮ ਕਰਨ ਵਾਲਾ ਹੈ, ਉਹਨਾਂ ਨੂੰ ਆਪਣੇ ਮਹਿਲ 'ਚ ਬੁਲਾਉਂਦਾ ਹੈ। ਗੁਰੂ ਦੀ ਮੱਤ ਤੇ ਚੱਲ ਕੇ ਉਹਨਾਂ ਦਾ ਮਨ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਗਿੱਝ ਜਾਂਦਾ ਹੈ ਤੇ ਉਹਨਾਂ ਦੀ ਮਨੁੱਖਾ ਦੇਹੀ ਕਾਮਯਾਬ ਹੋ ਜਾਂਦੀ ਹੈ, ਮਨੁੱਖਾ ਜਨਮ ਸਫਲ ਹੋ ਜਾਂਦਾ। ਮਨ ਮਾਰ ਰੀਝੈ ਸ਼ਬਦ ਸੀਜੈ ਤ੍ਰੈ ਲੋਕ ਨਾਥ ਪਛਾਣੈ, ਮਨ ਡੀਗ ਡੋਲ ਨਾ ਜਾਏ ਕਤਹੀ ਆਪਣਾ ਪਿਰ ਜਾਣੈ। ਜਿਨ੍ਹਾਂ ਦਾ ਕਹਿੰਦੇ ਮਨ ਮਰ ਜਾਂਦਾ, ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਰੰਗ ਵਿੱਚ ਲੀਨ ਹੁੰਦੇ ਨੇ, ਉਹ ਤਿੰਨਾਂ ਲੋਕਾਂ ਦੇ ਨਾਥ ਦੇ ਨਾਲ, ਪਰਮਾਤਮਾ ਦੇ ਨਾਲ ਜਾਣ ਪਹਿਚਾਣ ਪਾ ਲੈਂਦੇ ਨੇ। ਉਹਨਾਂ ਦਾ ਮਨ ਫਿਰ ਇੱਧਰ ਉੱਧਰ ਨਹੀਂ ਡੋਲਦਾ, ਉਹ ਪਰਮੇਸ਼ਰ ਦੇ ਨਾਲ ਹੀ ਰੰਗ ਵਿੱਚ ਰੰਗਿਆ ਰਹਿੰਦਾ ਹੈ। ਮੈਂ ਆਧਾਰ ਤੇਰਾ ਤੂੰ ਖਸਮ ਮੇਰਾ, ਮੈਂ ਤਾਣ ਤਕੀਆ ਤੇਰੋ। ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗਰ ਨਿਬੇਰੋ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਮੇਰਾ ਮਾਲਕ ਹੈ, ਤੂੰ ਹੀ ਮੇਰਾ ਸਹਾਰਾ ਹੈ, ਮੈਨੂੰ ਤੇਰਾ ਹੀ ਆਸਰਾ ਹੈ। ਸਾਚ ਸੂਚਾ, ਜਿਹੜਾ ਜੀਵ ਪਰਮੇਸ਼ਰ ਦੇ ਨਾਮ ਨਾਲ ਰੰਗ ਨਾਲ ਰੰਗਿਆ ਗਿਆ, ਉਹਦਾ ਜੀਵਨ ਪਵਿੱਤਰ ਹੋ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸ਼ਬਦ ਦੇ ਰਾਹੀਂ ਉਹਦੇ ਅੰਦਰੋਂ ਸਾਰੇ ਵਿਕਾਰਾਂ ਦੇ ਝਗੜੇ ਖਤਮ ਹੋ ਜਾਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ੰਤ ਬਿਲਾਵਲ ਮਹੱਲਾ ਚੌਥਾ ਮੰਗਲ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹਰ ਪ੍ਰਭ ਸੇਜੈ ਆਇਆ, ਮਨ ਸੁਖ ਸਮਾਣਾ ਰਾਮ। ਗੁਰ ਤੁਠੇ ਹਰ ਪ੍ਰਭ ਪਾਇਆ, ਰੰਗ ਰਲੀਆਂ ਮਾਣਾ ਰਾਮ। ਵਡਭਾਗੀਆ ਸੁਹਾਗਣੀ, ਹਰ ਮਸਤਕ ਮਾਣਾ ਰਾਮ। ਹਰ ਪ੍ਰਭ ਹਰ ਸੁਹਾਗ ਹੈ, ਨਾਨਕ ਮਨ ਭਾਣਾ ਰਾਮ।
ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਮੇਰਾ ਪਰਮੇਸ਼ਰ ਮੇਰੇ ਹਿਰਦੇ ਰੂਪੀ ਸੇਜ ਤੇ ਆ ਗਿਆ, ਮੇਰੇ ਹਿਰਦੇ ਵਿੱਚ ਵਸ ਗਿਆ, ਜਿਸ ਨਾਲ ਮੈਨੂੰ ਬੜਾ ਆਨੰਦ ਹੈ, ਮੈਨੂੰ ਬੜਾ ਸੁੱਖ ਹੈ ਮੇਰੇ ਮਨ ਨੂੰ। ਕਹਿੰਦੇ ਪਰਮੇਸ਼ਰ ਗੁਰੂ ਦੀ ਪ੍ਰਸੰਨਤਾ ਸਦਕਾ ਮਿਲਿਆ ਹੈ। ਹੁਣ ਪਰਮੇਸ਼ਰ ਦੇ ਨਾਲ ਮਿਲਾਪ ਦਾ ਰੰਗ ਮਾਣ ਰਹੇ ਹਾਂ। ਜਿਨ੍ਹਾਂ ਦੇ ਕਹਿੰਦੇ ਮੱਥੇ ਦੇ ਮਸਤਕ ਦੇ ਭਾਗ ਉਘੜਦੇ ਨੇ, ਉਹ ਜੀਵ ਇਸਤਰੀਆਂ ਪਰਮੇਸ਼ਰ ਦੀਆਂ ਸੁਹਾਗਣਾਂ ਬਣਦੀਆਂ ਨੇ, ਵੱਡੇ ਭਾਗਾਂ ਵਾਲੀਆਂ ਨੇ। ਕਹਿੰਦੇ ਹਰ ਪ੍ਰਭ ਹਰ ਸੁਹਾਗ ਹੈ, ਨਾਨਕ ਮਨ ਭਾਣਾ ਰਾਮ। ਨਾਨਕ ਜੀ ਕਹਿੰਦੇ ਨੇ ਫਿਰ ਉਸ ਜੀਵ ਇਸਤਰੀ ਦਾ ਸੁਹਾਗ ਉਹ ਪਰਮੇਸ਼ਰ ਬਣ ਗਿਆ, ਜਿਸ ਦੇ ਮਨ ਵਿੱਚ ਪਰਮੇਸ਼ਰ ਪਿਆਰਾ ਲੱਗਣ ਲੱਗ ਗਿਆ। ਨਿਮਾਣਿਆ ਹਰ ਮਾਣ ਹੈ, ਹਰ ਪ੍ਰਭ ਹਰ ਆਪੈ ਰਾਮ। ਗੁਰਮੁਖ ਆਪ ਗਵਾਇਆ, ਨਿਤ ਹਰ ਹਰ ਜਾਪੈ ਰਾਮ। ਜਿਨ੍ਹਾਂ ਨੂੰ ਕਹਿੰਦੇ ਕੋਈ ਆਦਰ ਨਹੀਂ ਦਿੰਦਾ, ਪਰਮੇਸ਼ਰ ਉਹਨਾਂ ਨੂੰ ਮਾਣ ਦਿੰਦਾ ਹੈ। ਹਰ ਪ੍ਰਭ ਹਰ ਆਪੈ ਰਾਮ, ਪਰਮੇਸ਼ਰ ਆਪਣੇ ਆਪ ਵਿੱਚ ਹੈ। ਜਿਹੜੇ ਕਹਿੰਦੇ ਪਰਮੇਸ਼ਰ ਦਾ ਨਾਮ ਸਦਾ ਹੀ ਜਪਦੇ ਨੇ, ਗੁਰੂ ਦੇ ਸਨਮੁਖ ਰਹਿ ਕੇ ਉਹ ਆਪਾ ਭਾਵ ਅੰਦਰੋਂ ਹਉਮੈ ਖਤਮ ਕਰ ਲੈਂਦੇ ਨੇ। ਮੇਰੇ ਹਰ ਪ੍ਰਭ ਪਾਵੈ ਸੋ ਕਰੈ, ਹਰ ਰੰਗ ਹਰ ਰਾਪੈ ਰਾਮ। ਜਨ ਨਾਨਕ ਸਹਿਜ ਮਿਲਾਇਆ, ਹਰ ਰਸ ਹਰ ਤਰਾਪੈ ਰਾਮ। ਕਹਿੰਦੇ ਮੇਰੇ ਪਰਮੇਸ਼ਰ ਨੂੰ ਜੋ ਕੁਛ ਚੰਗਾ ਲੱਗਦਾ ਹੈ ਉਹ ਪਰਮੇਸ਼ਰ ਕਰ ਰਿਹਾ ਹੈ। ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮੇਸ਼ਰ ਨੂੰ ਮਿਲ ਲੈਂਦੇ ਨੇ, ਪਰਮੇਸ਼ਰ ਆਪ ਉਹਨਾਂ ਨੂੰ ਮਿਲਾ ਲੈਂਦੇ ਨੇ। ਇਸ ਤਰ੍ਹਾਂ ਮਾਇਆ ਵੱਲੋਂ ਉਹਨਾਂ ਨੂੰ ਤ੍ਰਿਪਤੀ ਹੋ ਜਾਂਦੀ ਹੈ ਨਾਮ ਰੰਗ ਵਿੱਚ ਰੰਗੇ ਹੋਣ ਸਦਕਾ। ਮਾਨਸ ਜਨਮ ਹਰ ਪਾਈਐ, ਹਰ ਰਾਵਣ ਵੇਰਾ ਰਾਮ। ਗੁਰਮੁਖ ਮਿਲ ਸੁਹਾਗਣੀ, ਰੰਗ ਹੋਏ ਕਨੇਰਾ ਰਾਮ। ਕਹਿੰਦੇ ਜਿਹੜਾ ਇਹ ਮਨੁੱਖਾ ਜੀਵਨ ਆ, ਇਹ ਵਾਰੀ ਹੈ ਪਰਮੇਸ਼ਰ ਨੂੰ ਮਿਲਣ ਦੀ, ਇਹ ਪਰਮੇਸ਼ਰ ਨੇ ਸਾਨੂੰ ਦਿੱਤੀ ਆ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਜੀਵ ਇਸਤਰੀ ਪਰਮੇਸ਼ਰ ਨਾਲ ਮਿਲਦੀ ਆ, ਸੁਹਾਗਣ ਬਣਦੀ ਆ ਪਰਮੇਸ਼ਰ ਦੀ। ਗੁਰੂ ਦੇ ਨਾਲ ਮਿਲਿਆ ਹੀ ਪਰਮੇਸ਼ਰ ਦਾ ਪ੍ਰੇਮ ਰੰਗ ਜ਼ਿਆਦਾ ਚੜ੍ਹਦਾ ਹੈ। ਜਿਨ ਮਾਨਸ ਜਨਮ ਨ ਪਾਇਆ, ਤਿਨ ਭਾਗ ਮੰਦੇਰਾ ਰਾਮ। ਹਰ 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 ਰਾਖ ਪ੍ਰਭ ਨਾਨਕ ਜਨ ਤੇਰਾ ਰਾਮ।
ਜਿਨ੍ਹਾਂ ਨੇ ਕਹਿੰਦੇ ਮਨੁੱਖਾ ਜਨਮ ਦੇ ਵਿੱਚ ਪਰਮੇਸ਼ਰ ਦਾ ਮਿਲਾਪ ਨਹੀਂ ਪਾਇਆ, ਉਹਨਾਂ ਦੇ ਭਾਗ ਚੰਗੇ ਨਹੀਂ ਹਨ, ਉਹ ਭਾਗਹੀਣ ਹਨ। ਕਹਿੰਦੇ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੇ ਦਾਸ ਹਾਂ, ਤੁਸੀਂ ਹੀ ਸਾਡੀ ਰੱਖਿਆ ਕਰੋ, ਤੁਸੀਂ ਹੀ ਸਾਡਾ ਪਾਰ ਨਿਤਾਰਾ ਕਰੋ। ਗੁਰ ਹਰ ਪ੍ਰਭ ਅਗੰਮ ਦ੍ਰਿੜਾਇਆ, ਮਨ ਤਨ ਰੰਗ ਭੀਨਾ ਰਾਮ। ਭਗਤ ਵਛਲ ਹਰ ਨਾਮ ਹੈ, ਗੁਰਮੁਖ ਹਰ ਲੀਨਾ ਰਾਮ। ਕਹਿੰਦੇ ਗੁਰੂ ਨੇ ਪਰਮੇਸ਼ਰ ਜੋ ਅਪਹੁੰਚ ਹੈ ਉਹਦਾ ਨਾਮ ਸਾਨੂੰ ਪੱਕਾ ਕਰਾਇਆ ਤੇ ਪਰਮੇਸ਼ਰ ਦਾ ਜਿਹੜਾ ਪ੍ਰੇਮ ਆ ਉਹ ਸਾਡੇ ਮਨ ਤੇ ਤਨ ਵਿੱਚ ਵਸ ਗਿਆ। ਪਰਮੇਸ਼ਰ ਕਹਿੰਦੇ ਭਗਤਾਂ ਨੂੰ, ਭਗਤੀ ਨੂੰ ਪਿਆਰ ਕਰਨ ਵਾਲਾ ਹੈ। ਭਗਤ ਵਛਲ ਹਰ ਨਾਮ ਹੈ, ਉਹਦਾ ਨਾਮ ਹੈ ਭਗਤਾਂ ਨੂੰ ਪਿਆਰ ਕਰਨ ਵਾਲਾ। ਗੁਰੂ ਦੇ ਸਨਮੁਖ ਹੋ ਕੇ ਉਹਦੇ ਵਿੱਚ ਲੀਨ ਹੋਇਆ ਜਾ ਸਕਦਾ ਹੈ। ਬਿਨ ਹਰ ਨਾਮ ਨ ਜੀਵਦੇ, ਜਿਉ ਜਲ ਬਿਨ ਮੀਨਾ ਰਾਮ। ਸਫਲ ਜਨਮ ਹਰ ਪਾਇਆ, ਨਾਨਕ ਪ੍ਰਭ ਕੀਨਾ ਰਾਮ। ਜਿਹੜੇ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਪਰਮੇਸ਼ਰ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਸ ਤਰ੍ਹਾਂ ਨਹੀਂ ਰਹਿ ਸਕਦੇ ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ। ਕਹਿੰਦੇ ਉਹਨਾਂ ਦਾ ਜਨਮ ਸਫਲ ਹੈ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ ਇਸ ਮਨੁੱਖਾ ਜਨਮ ਵਿੱਚ। ਨਾਨਕ ਪ੍ਰਭ ਕੀਨਾ ਰਾਮ। ਨਾਨਕ ਜੀ ਕਹਿੰਦੇ ਨੇ ਇਹ ਜਿਹੜੀ ਵਿਧੀ ਬਣਾਈ ਹੈ ਪਰਮੇਸ਼ਰ ਨੇ ਬਣਾਈ ਹੁੰਦੀ ਹੈ ਜੀਵ ਦੇ ਮਿਲਾਪ ਦੀ, ਜੋ ਪਰਮੇਸ਼ਰ ਆਪ ਬਖਸ਼ਦਾ ਹੈ। ਬਿਲਾਵਲ ਮਹੱਲਾ ਚੌਥਾ ਸ਼ਲੋਕ। ਹਰ ਪ੍ਰਭ ਸੱਜਣ ਲੋੜ ਲਹੋ, ਮਨ ਵਸੈ ਵਡ ਭਾਗ। ਗੁਰ ਪੂਰੈ ਵੇਖਾਲਿਆ, ਨਾਨਕ ਹਰ ਲਿਵ ਲਾਗ। ਕਹਿੰਦੇ ਮਨ ਦੇ ਵਿੱਚ ਵੱਡੇ ਭਾਗਾਂ ਵਾਲਿਆਂ ਦੇ ਪਰਮੇਸ਼ਰ ਵਸਦਾ ਹੈ। ਕਹਿੰਦੇ ਉਸ ਪਰਮੇਸ਼ਰ ਨੂੰ ਲੱਭ ਲਓ, ਕਹਿੰਦੇ ਉਹ ਸਾਡਾ ਸੱਜਣ ਹੈ, ਮਿੱਤਰ ਹੈ, ਜੋ ਸਾਡੇ ਸਦਾ ਸੰਗ ਰਹਿੰਦਾ ਹੈ, ਅੰਦਰੋਂ ਹੀ ਲੱਭਣਾ ਹੈ। ਫਿਰ ਕਹਿੰਦੇ ਜਿਸ ਨੂੰ ਪਰਮੇਸ਼ਰ ਦਾ ਦਰਸ਼ਨ ਗੁਰੂ ਨੇ ਕਰਵਾ ਦਿੱਤਾ, ਉਸ ਜੀਵ ਦੀ ਲਿਵ ਪਰਮੇਸ਼ਰ ਨਾਲ ਲੱਗ ਜਾਂਦੀ ਹੈ। ਸ਼ੰਤ ਮੇਰਾ ਹਰ ਪ੍ਰਭ ਰਾਵਣ ਆਈਆ, ਹਉਮੈ ਬਿਖ ਚਾਗੇ ਰਾਮ। ਗੁਰਮਤਿ ਆਪ ਮਿਟਾਇਆ, ਹਰ ਹਰ ਲਿਵ ਲਾਗੇ ਰਾਮ।
ਜਿਹੜੀ ਕਹਿੰਦੇ ਜੀਵ ਇਸਤਰੀ ਪਰਮੇਸ਼ਰ ਨੂੰ ਪਾਉਣ ਲਈ ਆਉਂਦੀ ਆ, ਉਹ ਸੰਸਾਰ ਸਾਗਰ ਦੀ ਜਿਹੜੀ ਹਉਮੈ ਆ ਉਹਨੂੰ ਪਿੱਛੇ ਛੱਡ ਆਉਂਦੀ ਆ। ਗੁਰੂ ਦੀ ਮੱਤ ਤੇ ਚੱਲ ਕੇ ਉਸਨੇ ਆਪਾ ਭਾਵ ਮਿਟਾ ਲਿਆ ਹੁੰਦਾ ਹੈ, ਫਿਰ ਉਹਦੀ ਲਿਵ ਪਰਮੇਸ਼ਰ ਨਾਲ ਲੱਗ ਜਾਂਦੀ ਆ। ਅੰਤਰ ਕਮਲ ਪ੍ਰਗਾਸਿਆ, ਗੁਰ ਗਿਆਨੀ ਜਾਗੇ RAM। ਜਨ ਨਾਨਕ ਹਰ ਪ੍ਰਭ ਪਾਇਆ, ਪੂਰੈ ਵਡ ਭਾਗੇ RAM। ਫਿਰ ਨਾਨਕ ਜੀ ਕਹਿੰਦੇ ਨੇ ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾ ਲਿਆ। ਉਹਨਾਂ ਦੇ ਅੰਦਰ ਜਿਹੜਾ ਹਿਰਦਾ ਕਮਲ ਆ ਉਹ ਖਿੜ ਗਿਆ। ਉਹਨਾਂ ਨੂੰ ਗੁਰੂ ਦੀ ਜਿਹੜਾ ਗਿਆਨ ਦਿੱਤਾ ਉਹਦੇ ਰਾਹੀਂ ਉਹ ਮਾਇਆ ਵੱਲੋਂ ਜਾਗ ਉੱਠੇ। ਹਰ ਪ੍ਰਭ ਹਰ ਮਨ ਪਾਇਆ, ਹਰ ਨਾਮ ਵਧਾਈ RAM। ਗੁਰ ਪੂਰੈ ਪ੍ਰਭ ਪਾਇਆ, ਹਰ ਹਰ ਲਿਵ ਲਾਈ RAM। ਜਿਨ੍ਹਾਂ ਦੇ ਕਹਿੰਦੇ ਮਨ ਵਿੱਚ ਪਰਮੇਸ਼ਰ ਪਿਆਰਾ ਲੱਗਣ ਲੱਗ ਗਿਆ, ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਹੋ ਗਈ। ਉਹਨਾਂ ਦੇ ਅੰਦਰ ਨਾਮ ਲਈ ਪਿਆਰ ਬਣ ਗਿਆ। ਪੂਰੇ ਗੁਰੂ ਦੀ ਬਰਕਤ ਸਦਕਾ ਪਰਮੇਸ਼ਰ ਪਾਇਆ ਜਾ ਸਕਦਾ ਤੇ ਪਰਮੇਸ਼ਰ ਵਿੱਚ ਲਿਵ ਲੱਗ ਜਾਂਦੀ ਆ। ਅਗਿਆਨ ਅੰਧੇਰਾ ਕਟਿਆ, ਜੋਤ ਪ੍ਰਗਟਿਆਈ RAM। ਜਨ ਨਾਨਕ ਨਾਮ ਆਧਾਰ ਹੈ, ਹਰ ਨਾਮ ਸਮਾਈ RAM। ਜਿਸ ਜੀਵ ਦੇ ਅੰਦਰ ਕਹਿੰਦੇ ਅਗਿਆਨਤਾ ਦਾ ਹਨੇਰਾ ਕੱਟ ਹੋ ਜਾਂਦਾ, ਪਰਮੇਸ਼ਰ ਦੀ ਨਾਮ ਦੀ ਕਮਾਈ ਸਦਕਾ ਉੱਥੇ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਜਾਂਦੀ ਆ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਦੇ ਸੇਵਕ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਤੇ ਉਹ ਹਮੇਸ਼ਾ ਨਾਮ ਵਿੱਚ ਹੀ ਲੀਨ ਹੋਏ ਰਹਿੰਦੇ ਨੇ। ਧੰਨ ਹਰ ਪ੍ਰਭ ਪਿਆਰੈ ਰਾਵੀਆ, ਜਾਂ ਹਰ ਪ੍ਰਭ ਪਾਈ RAM। ਅੱਖੀਂ ਪ੍ਰੇਮ ਕਸਾਈਆ, ਜਿਉ ਬਿਲਕ ਮਸਾਈ RAM। ਕਹਿੰਦੇ ਜਿਹੜੀ ਜੀਵ ਇਸਤਰੀ ਧੰਨ ਹਰ ਪ੍ਰਭ ਪਿਆਰੈ ਰਾਵੀਆ ਜਾਂ ਹਰ ਪ੍ਰਭ ਪਾਈ RAM, ਜਿਹੜੀ ਜੀਵ ਇਸਤਰੀ ਪਰਮੇਸ਼ਰ ਨੂੰ ਪਿਆਰੀ ਲੱਗ ਜਾਂਦੀ ਆ, ਪਰਮੇਸ਼ਰ ਆਪਣਾ ਮਿਲਾਪ ਉਸ ਜੀਵ ਇਸਤਰੀ ਨੂੰ ਬਖਸ਼ ਦਿੰਦੇ ਨੇ। ਅੱਖੀਂ ਪ੍ਰੇਮ ਕਸਾਈਆ, ਜਿਉ ਬਿਲਕ ਮਸਾਈ RAM। ਉਸ ਜੀਵ ਇਸਤਰੀ ਦਾ ਪ੍ਰੇਮ ਪਰਮੇਸ਼ਰ ਨਾਲ ਇਸ ਤਰ੍ਹਾਂ ਹੁੰਦਾ, ਅੱਖਾਂ ਪਰਮੇਸ਼ਰ ਦੇ ਪ੍ਰੇਮ ਵਿੱਚ ਇਸ ਤਰ੍ਹਾਂ ਹੁੰਦੀਆਂ ਨੇ ਬਿੱਜੀਆਂ, ਜਿਸ ਤਰ੍ਹਾਂ ਇੱਕ ਕਹਿੰਦੇ ਬਿੱਲੀ ਚੂਹੇ ਨੂੰ ਦੇਖਦੀ ਰਹਿੰਦੀ ਆ। ਗੁਰ ਪੂਰੈ ਹਰ ਮੇਲਿਆ, ਹਰ ਰਸ ਆਘਾਈ RAM। ਜਨ ਨਾਨਕ ਨਾਮ ਵਿਗਸਿਆ, ਹਰ ਹਰ ਲਿਵ ਲਾਈ RAM।
ਜਿਸ ਜੀਵ ਦਾ ਮਿਲਾਪ ਕਹਿੰਦੇ ਗੁਰੂ ਦੇ ਸਦਕਾ ਪਰਮੇਸ਼ਰ ਨਾਲ ਹੋ ਗਿਆ, ਉਹ ਜੀਵ ਪਰਮੇਸ਼ਰ ਦੇ ਨਾਮ ਰੰਗ ਨਾਲ, ਪ੍ਰੇਮ ਰੰਗ ਨਾਲ, ਨਾਮ ਰਸ ਦੇ ਨਾਲ ਸਦਾ ਰੱਜਿਆ ਰਹਿੰਦਾ। ਨਾਨਕ ਜੀ ਕਹਿੰਦੇ ਨੇ ਜਿਹੜਾ ਸੇਵਕ ਨਾਮ ਦੇ ਰਾਹੀਂ ਖਿੜ ਗਿਆ, ਜਿਹਦਾ ਹਿਰਦਾ, ਉਹਦੀ ਲੀਨਤਾ ਪਰਮੇਸ਼ਰ ਦੇ ਚਰਨਾਂ ਵਿੱਚ ਹੋਈ ਲੈਂਦੀ ਆ। ਉਹ ਸਦਾ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋਇਆ ਰਹਿੰਦਾ, ਜਿਹਦਾ ਹਿਰਦਾ ਕੌਲ ਨਾਮ ਦੇ ਨਾਲ ਖਿੜ ਗਿਆ। ਹਮ ਮੂਰਖ ਮੁਗਧ ਮਿਲਾਇਆ, ਹਰ ਕਿਰਪਾ ਧਾਰੀ RAM। ਧੰਨ ਧੰਨ ਗੁਰੂ ਸਾਬਾਸ ਹੈ, ਜਿਨ ਹਉਮੈ ਮਾਰੀ RAM। ਕਹਿੰਦੇ ਪਰਮੇਸ਼ਰ ਨੇ ਆਪਣੀ ਕਿਰਪਾ ਕਰਕੇ ਮੈਨੂੰ ਅਣਜਾਣ ਨੂੰ ਆਪਣੇ ਨਾਲ ਮਿਲਾ ਲਿਆ। ਕਹਿੰਦੇ ਗੁਰੂ ਦੇ ਸਦਕਾ, ਗੁਰੂ ਦੇ ਸ਼ਾਬਾਸ਼, ਜਿਸ ਨੇ ਮੇਰੇ ਅੰਦਰੋਂ ਹਉਮੈ ਖਤਮ ਕਰ ਦਿੱਤੀ। ਹਉਮੈ ਦੇ ਕਾਰਨ ਹੀ ਸਾਡਾ ਪਰਮੇਸ਼ਰ ਨਾਲ ਮਿਲਾਪ ਨਹੀਂ, ਜਦੋਂ ਹਉਮੈ ਖਤਮ ਹੋ ਗਈ, ਪਰਮੇਸ਼ਰ ਨਾਲ ਮਿਲਾਪ ਗੁਰੂ ਕਰਵਾ ਦਿੰਦੇ ਨੇ। ਜਿਨ ਵਡਭਾਗੀਆ ਬੜਭਾਗ ਹੈ, ਹਰ ਹਰ ਉਰ ਧਾਰੀ RAM। ਜਨ ਨਾਨਕ ਨਾਮ ਸਲਾਹ ਤੂੰ, ਨਾਮੇ ਬਲਿਹਾਰੀ RAM। ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਵੱਡੇ ਭਾਗ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ। ਨਾਨਕ ਜੀ ਕਹਿੰਦੇ ਨੇ, ਹੇ ਜੀਵ, ਤੂੰ ਸਦਾ ਹੀ ਪਰਮੇਸ਼ਰ ਦੀ ਸਿਫਤ ਸਲਾਹ ਕਰ, ਪਰਮੇਸ਼ਰ ਦਾ ਨਾਮ ਜਪ ਤੇ ਪਰਮੇਸ਼ਰ ਤੋਂ ਬਲਿਹਾਰੇ ਜਾ, ਸਦਕੇ ਜਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।